ਇੱਥੋਂ ਦੇ ਲੋਕ, ਇੱਥੋਂ ਦੇ ਐਨ ਆਰ ਆਈ ਵੀਰ, ਇਲਾਕੇ ਦੇ ਐਨ ਆਰ ਆਈ ਵੀਰ ਸਾਰੇ ਮਿਲ ਕੇ ਇਹ ਬਹੁਤ ਹੀ ਮੇਰੇ ਖਿਆਲ ਪੰਜਾਬ ਦੇ ਵੱਡੇ ਤੋਂ ਵੱਡੇ ਟੂਰਨਾਮੈਂਟ ਚੋਂ ਇਹ ਇੱਕ ਹੈ। ਪੰਜਾਬ ਜਿੱਥੇ ਨਸ਼ਿਆਂ ਦਾ ਜ਼ੋਰ ਚੱਲ ਰਿਹਾ, ਉੱਥੇ ਖੇਲਾਂ ਦਾ ਵੀ ਆਪਾਂ ਨੂੰ ਜ਼ੋਰ ਲਾਉਣਾ ਪੈਣਾ। ਔਰ ਇਹ ਪਿੰਡ 'ਚ ਆ ਮੈਨੂੰ ਪਤਾ ਲੱਗਿਆ ਕਿ ਉਨਾਸੀਵਾਂ ਟੂਰਨਾਮੈਂਟ ਆ। ਭਾਈ, ਤੁਹਾਨੂੰ ਵਧਾਈ ਆ ਕਲੱਬ ਵਾਲਿਓ ਔਰ ਪਿੰਡ ਵਾਲਿਓ ਕਿ ਤੁਸੀਂ ਇੰਨੇ ਸਾਲਾਂ ਦਾ ਕੰਮ ਕਰੀ ਜਾਂਦੇ ਹੋ ਔਰ ਸਾਡੇ ਨੌਜਵਾਨਾਂ ਨੂੰ ਚੰਗੀਆਂ ਆਦਤਾਂ ਪਾ ਰਹੇ ਹੋ ਭਈ ਉਹ ਗਰਾਊਂਡ 'ਚ ਆਉਣ, ਐਕਸਰਸਾਈਜ਼ ਕਰ। ਮੈਂ ਅੱਜ ਤਿੰਨ ਲੱਖ ਰੁਪਈਆ ਦੇ ਕੇ ਜਾਊਂਗਾ ਕੋਟ ਗੰਗੂ ਰਾਏ ਨੂੰ, ਔਰ ਜੇ ਕੋਈ ਜ਼ਿਆਦਾ ਚਾਹੀਦੇ ਹੋ ਤੇ ਫਿਰ ਮੈਨੂੰ ਐਸਟੀਮੇਟ ਬਣਾ ਕੇ ਦੇ ਦਿਓ ਭਾਈ, ਉਹ ਵੀ ਕਰ ਦਿਆਂਗੇ।
ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਬੋਪਾ ਰਾਏ ਅਤੇ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਹਲਕਾ ਸਾਹਨੇਵਾਲ ਦੇ ਅਧੀਨ ਪਿੰਡ ਪਿੰਡ ਕੋਟ ਗੰਗੂ ਰਾਏ ਦੇ ਸੰਸਾਰ ਪ੍ਰਸਿੱਧ ਖੇਡ ਮੇਲੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਸੰਬੋਧਿਤ ਕਰਦਿਆਂ ਜਿੱਥੇ ਖਿਡਾਰੀਆਂ ਤੇ ਪ੍ਰਬੰਧਕਾਂ ਨੂੰ ਇਸ ਖੇਡ ਮੇਲੇ ਦੀ ਮੁਬਾਰਕਬਾਦ ਦਿੱਤੀ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਪਵੇਗਾ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਹਮੇਸ਼ਾ ਖਿਡਾਰੀਆਂ ਤੇ ਖੇਡ ਮੇਲਿਆਂ ਦੇ ਪ੍ਰਬੰਧਕਾਂ ਦੇ ਨਾਲ ਹੈ, ਹਰ ਸਮੇਂ ਉਹਨਾਂ ਦੀ ਮਾਲੀ ਮਦਦ ਕਰਨ ਲਈ ਵੀ ਤਿਆਰ ਹੈ। ਸਰ, ਕਿਵੇਂ ਦੇਖਦੇ ਹੋ ਅੱਜ ਖੇਡ ਮੇਲੇ ਨੂੰ?
ਨਹੀਂ, ਮੈਂ ਇਹ ਦੇਖੋ, ਇਹ ਉਨਾਸੀਵਾਂ ਗੰਗੂ ਰਾਏ ਖੇਡ ਮੇਲਾ ਬਹੁਤ ਵਧੀਆ ਗੱਲ ਹੈ ਕਿ ਪਿਛਲੇ ਉਨਾਸੀ ਸਾਲ ਤੋਂ ਇੱਥੋਂ ਦੀ ਸਪੋਰਟਸ ਕਲੱਬ, ਇੱਥੋਂ ਦੇ ਲੋਕ, ਇੱਥੋਂ ਦੀ ਪੰਚਾਇਤ, ਇੱਥੋਂ ਦੇ ਐਨ ਆਰ ਆਈ ਸਾਰੇ ਮਿਲ ਕੇ ਇਹ ਖੇਡ ਮੇਲਾ ਕਰਾਉਂਦੇ ਆ। ਮੈਂ ਹਰ ਵਾਰ ਇੱਥੇ ਆਉਣ ਦੀ ਕੋਸ਼ਿਸ਼ ਕਰਦਾ, ਬਹੁਤ ਚੰਗਾ ਲੱਗਦਾ ਕਿਉਂਕਿ ਨੌਜਵਾਨਾਂ ਨੂੰ ਠੀਕ ਸੇਧ ਦੇ ਰਹੇ ਆ, ਉਹਨਾਂ ਦੀ ਸਿਹਤ ਵਾਲੇ ਪਾਸੇ ਲਾ ਰਹੇ ਆ, ਉਹਨਾਂ ਨੂੰ ਗਰਾਊਂਡ 'ਚ ਲਿਆ ਰਹੇ ਆ। ਟੂਰਨਾਮੈਂਟ ਆ, ਬਹੁਤ ਵੱਡੇ ਵੱਡੇ ਇੱਥੇ ਇਨਾਮ ਦਿੱਤੇ ਜਾਂਦੇ ਆ। ਔਰ ਮੈਂ ਜਦੋਂ ਵੀ ਪੰਚਾਇਤ ਔਰ ਸਪੋਰਟਸ ਕਲੱਬ ਕੁਝ ਮੰਗਦੀ ਆ, ਅੱਜ ਵੀ ਉਹਨਾਂ ਨੇ ਜੋ ਕਿਹਾ ਮੈਂ ਤਿੰਨ ਲੱਖ ਰੁਪਈਆ ਦੇ ਕੇ ਜਾ ਰਿਹਾ, ਔਰ ਗਾਂਹ ਵੀ ਇਹਨਾਂ ਨੂੰ ਕਿਹਾ ਆਪਣੇ ਐਸਟੀਮੇਟ ਬਣਾ ਲਓ, ਕੋਈ ਹੋਰ ਵੀ ਚੀਜ਼ ਚਾਹੀਦੀ ਹੈ ਤੇ ਉਹ ਵੀ ਕਰਾਂਗੇ। ਮੇਰੇ ਵੱਲੋਂ ਗੰਗੂ ਰਾਏ ਸਪੋਰਟਸ ਕਲੱਬ ਨੂੰ ਔਰ ਪੰਚਾਇਤ ਨੂੰ ਸ਼ੁਭ ਕਾਮਨਾ।
ਸਰ, ਇੱਕ ਆਪਣੇ ਨਸ਼ੇ ਨੂੰ ਲੈ ਕੇ ਦੇਖੀਏ, ਉੜਦੇ ਪੰਜਾਬ ਵਰਗੀਆਂ ਫਿਲਮਾਂ ਬਣਦੀਆਂ, ਸੱਚਾਈ ਉਹ ਹੈ ਕਿ ਇਹ ਖੇਡਾਂ ਵਾਲੀ ਸੱਚਾਈ ਹੈ, ਕਿਵੇਂ ਲੱਗਦਾ?
ਨਹੀਂ, ਦੇਖੋ, ਇਹ ਕੋਸ਼ਿਸ਼ ਹੈ ਕਿ ਬੱਚੇ ਉਧਰ ਨੂੰ ਨਾ ਜਾਣ, ਔਰ ਜਿੱਥੇ ਕਿਤੇ ਵੀ ਪਿੰਡ ਕੋਸ਼ਿਸ਼ ਕਰਦੇ ਆ, ਉਹ ਚੰਗੀ ਗੱਲ ਆ, ਉਹਨਾਂ ਨੂੰ ਸ਼ਾਬਾਸ਼ ਦੇਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਸਰਕਾਰ ਦਾ ਵੀ ਫਰਜ਼ ਬਣਦਾ, ਸਾਡਾ ਵੀ ਫਰਜ਼ ਬਣਦਾ, ਔਰ ਸਾਰੇ ਮਿਲ ਕੇ ਬੱਚਿਆਂ ਨੂੰ ਕੋਸ਼ਿਸ਼ ਕਰੀਏ ਕਿ ਆਪਾਂ ਗਰਾਊਂਡਾਂ 'ਚ ਲੈ ਆਈਏ।